Pizza ਖਾਣ ਦੇ ਸ਼ੌਕੀਨ ਹੋ ਜਾਓ ਸਾਵਧਾਨ, ਆਹ ਦੇਖ ਲਓ ਪੀਜ਼ੇ ਦੇ ਵਿੱਚੋਂ ਨਿਕਲਿਆ ਮਰਿਆ ਹੋਇਆ ਕੋਕਰੋਚ। ਤੁਹਾਨੂੰ ਦੱਸ ਦਈਏ ਕਿ ਖਬਰ ਮਾਛੀਵਾੜਾ ਸਾਹਿਬ ਦੀ ਹੈ, ਜਿੱਥੇ ਇੱਕ ਮਸ਼ਹੂਰ ਫਾਸਟ ਫੂਡ ਦੀ ਦੁਕਾਨ ਤੇ ਇੱਕ ਬੰਦੇ ਨੇ ਪੀਜ਼ੇ ਦਾ ਆਰਡਰ ਕੀਤਾ ਸੀ। ਤਾਂ ਜਦੋਂ ਉਹ Pizza ਖਾਣ ਲਈ ਡੱਬਾ ਖੋਲ੍ਹਦਾ ਹੈ ਤਾਂ ਡੱਬੇ ਦੇ ਵਿੱਚੋਂ ਮਰਿਆ ਹੋਇਆ ਕੋਕਰੋਚ ਨਿਕਲਦਾ ਹੈ। ਉਹ ਉੱਦਾਂ ਹੀ ਡੱਬਾ ਬੰਦ ਕਰਕੇ ਫਿਰ ਉਸੇ ਦੁਕਾਨ ਤੇ ਚਲਾ ਗਿਆ ਜਿੱਥੇ ਉਸਨੇ ਆਰਡਰ ਮੰਗਵਾਇਆ ਸੀ। ਤਾਂ ਉਹ ਦੁਕਾਨਦਾਰ ਨੂੰ ਕਹਿਣ ਲੱਗਾ ਕਿ ਤੁਹਾਡੇ ਪੀਜ਼ੇ ਦੇ ਵਿੱਚੋਂ ਕੋਕਰੋਚ ਨਿਕਲਿਆ ਹੈ। ਤਾਂ ਦੁਕਾਨਦਾਰ ਕਹਿੰਦਾ ਹੈ ਕਿ ਇਹ ਕੋਕਰੋਚ ਨਹੀਂ ਸਗੋਂ ਪਿਆਜ਼ ਹੈ।
ਮੈਂ ਜੋਬ ਕਰਦਾ ਵੀਰੇ।
ਕੀ ਗੱਲ ਹੋਈ ਸੀ ਅੱਜ ਜਿਹੜੀ ਗੱਲ?
ਗੱਲ ਵੀਰੇ ਕੁਛ ਵੀ ਨਹੀਂ ਹੋਈ, ਕਾਲ ਆਈ ਸੀ ਉਹਨਾਂ ਦੀ ਹੈ ਨਾ, ਪਹਿਲਾਂ ਹੋਮ ਡਿਲੀਵਰੀ ਹੋਇਆ ਸੀ Pizza. ਅੱਜ ਤੱਕ ਵੈਸੇ ਕੋਈ ਇਹੋ ਇਹੋ ਜਿਹਾ ਇਸ਼ੂ ਹੋਇਆ ਨਹੀਂ ਸਾਡੇ ਕੋਲੋਂ ਹੈ ਨਾ। ਕਾਲ ਆਈ, ਉਹਨਾਂ ਕਾਲ ਕੀਤੀ ਅਤੇ ਅਸੀਂ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਇੱਥੇ ਹੈ ਨਾ। ਜੇ ਇੱਕ ਪਰਸੈਂਟ ਹੋਇਆ ਵੀ ਹੋਊ ਤਾਂ ਅਸੀਂ ਚੇਂਜ ਕਰ ਦਿੰਦੇ ਹਾਂ ਵੀਰੇ ਹੈ ਨਾ।
ਤੁਸੀਂ ਇੰਨੀ ਗੱਲ ਕਹੀ ਆ ਉਹਨਾਂ ਨੂੰ?
ਹਾਂਜੀ ਹਾਂਜੀ, ਕਾਲ 'ਤੇ ਮੇਰੀ ਗੱਲ ਹੋਈ ਉਹਨਾਂ ਨਾਲ, ਠੀਕ ਆ। ਅਤੇ ਇੰਨੇ ਆਊਟਲੈਟ ਨੇ ਹੈ ਨਾ ਸਾਡੇ, ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਦੇ। ਫਰੈਸ਼ ਹੁੰਦਾ ਵੀਰੇ, ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜ ਆ ਸਾਡਾ, ਪਹਿਲੀ ਗੱਲ ਤਾਂ ਇਹ ਆ ਟੋਟਲ ਫਰੈਸ਼ ਹੁੰਦਾ, ਡੇਲੀ ਚੈੱਕ ਹੁੰਦਾ ਵਾ, ਦੋ ਦੋ ਵਾਰ, ਤਿੰਨ ਤਿੰਨ ਵਾਰ, ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ, ਸਭ ਚੈੱਕ ਹੋ ਕੇ ਜਾਂਦਾ ਵਾ। Pizza ਵੀ ਚੈੱਕ ਹੋ ਕੇ ਜਾਂਦਾ ਇੱਥੋਂ ਹੈ ਨਾ, ਪਹਿਲਾਂ ਬਣਨਾ, ਨਿਕਲਣਾ, ਫਿਰ ਚੈੱਕ ਹੋ ਕੇ ਜਾਣਾ। ਅਤੇ ਪਹਿਲੀ ਗੱਲ ਚਾਰ ਸੌ ਦਾ ਟੈਂਪਰੇਚਰ ਹੁੰਦਾ ਹੈ ਨਾ ਓਵਨ ਦਾ, ਜੇ ਕੋਈ ਇਹੋ ਜਿਹਾ ਇਸ਼ੂ ਤਾਂ ਉਹ ਭੁੱਜ ਜਾਣਾ ਸੀ ਵੀਰੇ ਵਿੱਚ ਹੈ ਨਾ, ਮਤਲਬ ਜਲ ਜਾਣਾ ਸੀ।
ਬੋਲੇ ਆ ਕਿ ਨਹੀਂ?
ਨਹੀਂ ਨਹੀਂ ਵੀਰੇ, ਕੁਛ ਗਲਤ ਨਹੀਂ ਬੋਲਿਆ ਗਿਆ। ਅਸੀਂ ਇਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤਾਂ ਸਾਡੇ ਤੋਂ ਗਲਤੀ ਹੋਈ ਨਹੀਂ ਹੈ ਨਾ, ਇੱਕ ਪਰਸੈਂਟ ਜੇ ਹੋਈ ਵੀ ਆ ਕਿਤੇ ਤਾਂ ਅਸੀਂ ਚੇਂਜ ਕਰ ਸਕਦੇ ਹਾਂ।
ਮੈਂ ਇਹਨਾਂ ਕੋਲੋਂ Pizza ਮੰਗਾਇਆ ਸੀ ਹੈਲੋ ਫੂਡ ਵਾਲਿਆਂ ਤੋਂ ਜੀ, ਤੇ ਇਹਨਾਂ ਦੇ Pizza ਮੰਗਾਏ ਨੂੰ ਮੈਂ ਸਾਢੇ ਪੰਜ ਸੌ ਰੁਪਏ ਇਹਨਾਂ ਨੂੰ ਗੂਗਲ ਪੇ ਕੀਤਾ ਤਿੰਨ ਵਜੇ। ਤੇ ਉਸ ਤੋਂ ਬਾਅਦ ਮੈਂ Pizza ਜਦ ਖਾਣ ਲੱਗਿਆ ਬੱਚਿਆਂ ਨਾਲ, ਇਹਦੇ ਵਿੱਚੋਂ ਕਾਕਰੋਚ ਨਿਕਲਿਆ। ਮੈਂ ਇਹਨਾਂ ਨੂੰ ਕਾਲ ਕੀਤੀ ਨਾ ਡਿਲੀਵਰੀ ਬੁਆਏ ਨੂੰ, ਉਹਨੇ ਜਾ ਕੇ ਗੱਲ ਕਰਾਈ ਅੰਦਰ। ਉਹ ਜਿਹੜਾ ਇਹਨਾਂ ਦਾ ਬੰਦਾ ਵਾ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ, ਗਲਤੀ ਬੰਦਿਆਂ ਤੋਂ ਹੁੰਦੀ ਆ, ਹੋਰ Pizza ਭੇਜ ਦਿੰਦੇ ਆ, ਤਾਂ ਕੀ ਹੋਣ ਲੱਗਿਆ। ਇਹ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ ਕਾਕਰੋਚ ਬਣ ਰਹੇ ਨੇ ਚਾਰ ਪੰਜ ਪੰਜ ਸੌ ਰੁਪਏ ਦੇ ਵਿੱਚ ਪੀਜ਼ਿਆਂ ਦੇ ਵਿੱਚ। ਮੈਂ ਘਰੇ ਮੰਗਾਇਆ ਸੀ ਆਰਡਰ ਤੇ, ਗੂਗਲ ਪੇ ਰਾਹੀਂ ਪੇਮੈਂਟ ਕੀਤੀ ਇਹਨੂੰ ਮੰਗਾਏ ਨੂੰ, ਇਹਨਾਂ ਡਿਲੀਵਰੀ ਬੁਆਏ ਨੂੰ ਇਹਨਾਂ ਦੇ ਨੂੰ। ਉਦੋਂ ਇਹਨਾਂ ਦੇ ਵਿੱਚ ਕਾਕਰੋਚ ਨਿਕਲਿਆ, ਉੱਤੇ ਦੀ ਗਲਤੀ ਨਹੀਂ ਮੰਨਦੇ ਆਪਦੀ, ਕਹਿੰਦੇ ਕੋਈ ਚੱਕਰ ਨਹੀਂ।
ਕਦੋਂ ਮੰਗਵਾਇਆ ਸੀ ਇਹ Pizza?
ਇਹ ਤਿੰਨ ਵਜੇ ਮੰਗਾਇਆ ਜੀ, ਹੁਣ ਇਹ ਤਾਂ ਅੱਧਾ ਘੰਟਾ ਹੋਇਆ ਜੀ ਮੈਨੂੰ ਮੰਗਾਏ ਨੂੰ ਜੀ।
ਅੱਛਾ।
ਮੈਂ ਇਹ ਸਲਾਈ ਸਾਫ਼ ਕਰ ਰਿਹਾ ਸੀਗਾ, ਬੱਚੇ ਨੇ ਖਾਲੀ ਦੂਜੀ ਮੈਂ ਆਪ ਖਾਣ ਲੱਗਿਆ, ਉਹਦੇ ਵਿੱਚੋਂ ਕਾਕਰੋਚ, ਹਜੇ ਪਤਾ ਨਹੀਂ ਚੀਜ਼ ਦੇ ਵਿੱਚ ਵੀ ਕਾਕਰੋਚ ਹੋਊਗਾ ਜੀ।
ਇਸ ਸੰਬੰਧੀ ਤੁਸੀਂ ਇਹਨਾਂ ਦੇ ਕਿਤੇ ਬ- ਜਾਂ-
ਮੈਂ ਇਹਨਾਂ ਨੂੰ ਕਾਲ ਕੀਤੀ ਡਿਲੀਵਰੀ ਬੁਆਏ ਨੂੰ, ਜਿਹੜੇ ਨੰਬਰ ਤੋਂ ਮੈਨੂੰ ਕਾਲ ਆਈ ਸੀ, ਤੇ ਉਹ ਬੰਦੇ ਨੂੰ ਮੈਂ ਫੋਨ ਕੀਤਾ, ਉਹਨੇ ਅੰਦਰ ਜਾ ਕੇ ਗੱਲ ਕਰਾਈ ਆ ਮੇਰੇ ਨਾਲ। ਮੈਨੂੰ ਕਹਿੰਦਾ ਵੀ ਗਾ- ਫੇਰ ਕੀ ਹੋ ਗਿਆ, ਗਲਤੀ ਬੰਦਿਆਂ ਤੋਂ ਹੀ ਹੁੰਦੀ ਆ, ਤਾਂ ਕੀ ਹੋ ਗਿਆ।
ਇਹ ਕਿਹਨੇ ਇਹ ਕਿਹਨੇ ਕਿਹਾ ਬੰਦ?
ਇਹ ਵਰਡਿੰਗ ਇਹਨਾਂ ਦੀ ਅੰਦਰ ਪਤਾ ਨਹੀਂ ਕਿਹਦੀ ਹੈ ਕਿਹਦੀ ਨਹੀਂ। ਮੈਂ ਮੈਨੇਜਰ ਦਾ ਨੰਬਰ ਮੰਗਿਆ, ਇਹਨਾਂ ਨੇ ਮੈਨੂੰ ਹੁਣ ਤੱਕ ਨਾ ਕਾਲ ਕੀਤੀ ਆ ਵਾਪਸ, ਨਾ ਇਹਨਾਂ ਨੇ ਮੈਨੂੰ ਕੋਈ ਨੰਬਰ ਦਿੱਤਾ ਮੈਨੇਜਰ ਦਾ ਕਿਸੇ ਦਾ ਆਪਦੇ ਦਾ। ਮੰਗ ਕਰਦੇ ਇਹਨਾਂ ਦਾ ਬੰਦ ਕੀਤਾ ਜਾਵੇ ਤੇ ਗੰਦ ਖਵਾਉਣ ਨੂੰ, ਇਹਦਾ ਬੱਚੇ ਮਾਰ ਦੇਣਗੇ ਲੋਕਾਂ ਦੇ ਬ- ਖਾ ਕੇ ਲਾ ਕੇ।
ਇਹਦੇ ਸਖਤ ਤੋਂ ਸਖਤ ਕਾਰਵਾਈ ਕਰੇ ਇਹਨਾਂ ਦੇ ਜੀ ਮਹਿਕਮਾ ਆ ਕੇ, ਫੂਡ ਸਪਲਾਈ ਵਾਲਾ ਚੈਕਿੰਗ ਕਰੇ ਇਹਨਾਂ ਦੀ ਆ ਕੇ ਮਹਿਕਮਾ। ਕੰਪਲੇਂਟ ਨਹੀਂ ਕੀਤੀ, ਮੈਂ ਇਹਨਾਂ ਕੋਲ ਪਹੁੰਚਿਆ ਜੀ ਤੁਹਾਨੂੰ ਲੈ ਕੇ।